Ekta Lehar News ਤੇ ਮੈਂ ਹਾਂ ਤੁਹਾਡਾ ਆਪਣਾ ਸੁਸ਼ੀਲ ਢਿੰਗੜਾ। ਪ੍ਰੈਸ ਕਲੱਬ ਰਜਿਸਟਰਡ ਨਕੋਦਰ ਦੀ ਇੱਕ ਮੀਟਿੰਗ ਇੱਥੇ ਇੱਕ ਰੈਸਟੋਰੈਂਟ ਵਿੱਚ ਹੋਈ ਆ, ਜਿਸ ਦੇ ਵਿੱਚ ਮੁੱਖ ਮਹਿਮਾਨ ਇੱਥੇ ਅ, ਸ਼ਾਮਲ ਹੋਏ ਆ, ਜਿਹਦੇ ਵਿੱਚ I card ਅਤੇ ਸਟਿੱਕਰ ਵੰਡੇ ਗਏ ਨੇ। ਆਓ ਤੁਹਾਨੂੰ ਲੈ ਚੱਲਦੇ ਹਾਂ ਮੀਟਿੰਗ ਦੇ ਵਿੱਚ ਅੱਜ ਦੇ ਮੁੱਖ ਮਹਿਮਾਨਾਂ ਦੇ ਨਾਲ। ਅ, ਨਮਸਕਾਰ ਜੀ।
ਨਮਸਕਾਰ ਸਰ।
ਸਰ, ਤੁਸੀਂ ਪ੍ਰੈਸ ਕਲੱਬ ਦੇ ਵਿੱਚ ਅੱਜ ਆਏ ਹੋ।
ਹਾਂਜੀ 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 ਇਹ ਬਹੁਤ ਵਧੀਆ ਕੰਮ ਕੀਤਾ ਜੀ, ਇਹ ਜਿਹੜਾ ਮ, ਕਾਰਡ ਦਿੱਤੇ, I card ਬਣਾ ਕੇ ਪੁਰੀ ਸਾਹਿਬ ਨੇ।
ਜੀ, ਕੀ ਤੁਸੀਂ ਕਹਿਣਾ ਚਾਹੁੰਦੇ ਹੋ?
ਬਹੁਤ ਵਧੀਆ, ਪ੍ਰੈਸ ਕਲੱਬ ਬਹੁਤ ਵਧੀਆ ਕੰਮ ਕਰ ਰਿਹਾ। ਕਰੋਨਾ 'ਚ ਵੀ ਇਹਨਾਂ ਨੇ ਬਹੁਤ ਸਾਰਿਆਂ ਨੇ ਰਲ ਮਿਲ ਕੇ ਬਹੁਤ ਵਧੀਆ ਕੰਮ ਕੀਤਾ ਜੀ। ਪੁਰੀ ਸਾਹਿਬ ਅੱਗੇ ਵੀ ਬਸ ਜਿੱਦਾਂ ਬਹੁਤ ਵਧੀਆ ਕੰਮ ਕਰਦੇ ਜੀ।
ਕੀ ਸੁਨੇਹਾ ਦੇਣਾ ਚਾਹੁੰਦੇ ਹੋ?
ਸੁਨੇਹਾ ਬਸ ਆ ਕਰੋਨਾ ਤੋਂ ਆਪਾਂ ਨੂੰ ਹੋਣਾ ਚਾਹੀਦਾ। ਇਹ ਤੁਹਾਡੇ ਹੱਥ 'ਚ ਹੀ ਵਾਗਡੋਰ ਆ ਸਾਰੀ ਸ਼ਹਿਰ ਦੀ, ਪੱਤਰਕਾਰਾਂ ਦੇ ਹੱਥ 'ਚ। ਤੁਸੀਂ ਸਾਰਿਆਂ ਨੂੰ ਜਾਗਰੂਕ ਕਰੋ ਤੇ ਵੀ ਕਰੋਨਾ 'ਚ।
ਟੱਕਰ ਸਾਹਿਬ, ਸਾਡੇ ਨਾਲ ਅ, ਸਾਡੇ ਸੀਨੀਅਰ ਪੱਤਰਕਾਰ ਮਾਸਟਰ ਭੁਪਿੰਦਰ ਜੀ ਮੌਜੂਦ ਨੇ, ਉਹਨਾਂ ਦੇ ਵਿਚਾਰ ਵੀ ਜਾਣ ਲੈਂਦੇ ਆ ਅੱਜ ਦੀ ਇਸ ਮੀਟਿੰਗ ਦੇ ਬਾਰੇ।
ਏਕਤਾ ਲਹਿਰ ਦੇ ਪ੍ਰੈਸ ਰਿਪੋਰਟਰ ਸਾਹਿਬਾਨ, ਅੱਜ ਦੀ ਇਹ ਮੀਟਿੰਗ ਪ੍ਰੈਸ ਕਲੱਬ ਵੱਲੋਂ ਆਯੋਜਿਤ ਕੀਤੀ ਗਈ ਸੀ, ਜਿਸ ਵਿੱਚ ਸਾਰੇ ਹੀ ਪੱਤਰਕਾਰ, ਚਾਹੇ ਉਹ ਪ੍ਰਿੰਟ ਮੀਡੀਆ ਤੋਂ ਹੈ, ਚਾਹੇ ਇਲੈਕਟ੍ਰੋਨਿਕ ਮੀਡੀਆ ਤੋਂ ਹੈ, ਉਹਨਾਂ ਨੂੰ ਅੱਜ ਸ਼ਨਾਖਤੀ ਕਾਰਡ ਤੇ ਸਟਿੱਕਰ ਵੰਡੇ ਜਾਣੇ ਸੀ। ਉਸ ਦੇ ਲਈ ਇਹ ਪ੍ਰੋਗਰਾਮ ਆਯੋਜਿਤ ਕੀਤਾ ਗਿਆ ਸੀ, ਕਿਉਂਕਿ ਪੱਤਰਕਾਰ ਸਾਡੇ ਇਸ ਸਮਾਜ ਦੀ ਇੱਕ ਸਭ ਤੋਂ ਮਹੱਤਵਪੂਰਨ ਕੜੀ ਹੈ, ਜਿਹਦੇ ਕਰਕੇ ਅਸੀਂ ਸਾਰੇ ਸਮਾਜ ਨੂੰ ਅਸੀਂ ਨਿਤ ਦਿਹਾੜੇ ਦੀਆਂ ਖਬਰਾਂ, ਨਿਤ ਦਿਹਾੜੇ ਦੀਆਂ ਘਟਨਾਵਾਂ ਤੋਂ ਜਾਣੂ ਕਰਾਉਂਦੇ ਹਾਂ। ਔਰ ਸਾਨੂੰ ਖੁਸ਼ੀ ਹੈ ਕਿ ਸਾਡੇ ਅੱਜ ਮੁੱਖ ਮਹਿਮਾਨ ਸ਼੍ਰੀ ਰਵਿੰਦਰ ਟੱਕਰ ਜੀ, ਮੋਨੂ ਕਈ ਅ, ਦੂਆ ਜੀ ਅਤੇ ਅ, ਅ, ਭੁਪਿੰਦਰ ਧੀਮਾਨ ਜੀ ਅ, ਸਾਡੇ ਦਰਮਿਆਨ ਆਏ ਆ ਔਰ ਉਹਨਾਂ ਨੇ ਆਪਣੇ ਸ਼ੁਭ ਕਰ ਕਮਲਾਂ ਦੇ ਨਾਲ ਇਹ ਅੱਜ I D card ਤੇ ਸਟਿੱਕਰ ਵੰਡੇ ਆ। ਅਸੀਂ ਉਹਨਾਂ ਦੇ ਬਹੁਤ ਮਸ਼ਕੂਰ ਆ। Thank you sir.
ਵੱਖ-ਵੱਖ ਅਖਬਾਰਾਂ ਦੇ ਪੱਤਰਕਾਰ ਵੀ ਸਾਡੇ ਨਾਲ ਮੌਜੂਦ ਨੇ ਤੇ ਦੁਆਬਾ ਹੈਡਲਾਈਨ ਤੋਂ ਸਾਡੇ ਨਾਲ ਮੌਜੂਦ ਨੇ ਰਾਮ ਸਿੰਘ ਜੀ ਔਲਖ, ਉਹਨਾਂ ਦੇ ਵਿਚਾਰ ਵੀ ਜਾਣ ਲੈਂਦੇ ਆ ਜੀ। ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ। ਮੈਂ ਅੱਜ ਦੇ ਦਿਨ ਦੀ ਸਾਰਿਆਂ ਨੂੰ ਵਧਾਈ ਦਿੰਦਾ ਕਿ ਜਿਹੜਾ ਪੱਤਰਕਾਰ ਭਾਈਚਾਰਾ ਇਕੱਠਾ ਹੋ ਕੇ ਜੋ ਵੀ ਕੰਮ ਕਰਦਾ ਹੈਗਾ, ਜਿੱਦਾਂ ਸਿਆਣੇ ਕਹਿੰਦੇ ਆ, ਇਕੱਲਾ ਇੱਕ ਤੇ ਦੋ ਗਿਆਰਾਂ, ਸੋ ਉਹਦੇ ਤਹਿਤ ਜਿੰਨੇ ਵੀ ਸਾਡੇ ਪੱਤਰਕਾਰ ਭਾਈਚਾਰਾ ਹੈਗਾ ਆ, ਸਾਰਿਆਂ ਨੇ ਕਰੋਨਾ ਦੇ ਵਿੱਚ ਬਹੁਤ ਵੱਧ ਚੜ੍ਹ ਕੇ ਜਿੱਦਾਂ ਸਾਰਿਆਂ ਨੇ ਯੋਗਦਾਨ ਪਾਇਆ, ਇੱਧਰੋਂ ਉੱਧਰੋਂ ਕਵਰਿੰਗਸ ਕਰਕੇ, ਮਤਲਬ ਇਲੈਕਟ੍ਰੋਨਿਕ ਮੀਡੀਆ ਔਰ ਪ੍ਰਿੰਟ ਮੀਡੀਆ ਨੂੰ ਪਹੁੰਚਾਈਆਂ, ਸਾਰਿਆਂ ਨੂੰ ਸੁਚੇਤ ਕੀਤਾ ਗਿਆ। ਜੋ ਅੱਜ ਦਾ ਸਾਡਾ ਜੋ ਅ, ਪ੍ਰੋਗਰਾਮ ਸੀਗਾ, I card distribute ਕਰਨ ਦਾ ਸੀਗਾ, ਜਿਹਦੇ ਲਈ ਸਾਡੇ ਮੁੱਖ ਮਹਿਮਾਨ ਵਜੋਂ ਭੁਪਿੰਦਰ ਧੀਮਾਨ ਜੀ ਔਰ ਰਜੇਸ਼ ਟੱਕਰ ਜੀ ਔਰ ਦੂਆ ਸੇ ਮੋਨਾ ਮੋਨੂ ਦੂਆ ਜੀ, ਤੇ ਜਿਨ੍ਹਾਂ ਨੇ ਮਤਲਬ ਸਾਰੇ ਸਾਡੇ ਪੱਤਰਕਾਰ ਭਾਈਚਾਰੇ ਨੂੰ ਕਾਰਡ ਡਿਸਟ੍ਰੀਬਿਊਟ ਕੀਤੇ ਆ। ਅਸੀਂ ਇਹਨਾਂ ਦਾ ਸਾਡੇ ਕਲੱਬ ਵਿੱਚ ਪਹੁੰਚਣ ਤੇ ਬਹੁਤ ਬਹੁਤ ਧੰਨਵਾਦ ਕਰਦੇ ਹਾਂ। Thank you.
ਕਲੱਬ ਦੇ ਚੇਅਰਮੈਨ ਗੁਰਪਾਲ ਸਿੰਘ ਪਾਲੀ ਵੀ ਸਾਡੇ ਨਾਲ ਮੌਜੂਦ ਨੇ, ਉਹਨਾਂ ਦੇ ਨਾਲ ਵੀ ਗੱਲਬਾਤ ਕਰਦੇ ਹਾਂ। ਉਹਨਾਂ ਨਾਲ ਚੇਅਰਮੈਨ ਸਾਹਿਬ ਜੀ, ਅੱਜ ਦੀ ਮੀਟਿੰਗ ਦੇ ਬਾਰੇ ਚਾਨਣਾ ਪਾਓ ਜੀ, ਦੱਸੋਗੇ ਜੀ?
ਮੈਂ ਸਾਰੇ ਆਪਣੇ ਆਏ ਹੋਏ ਸਾਥੀਆਂ ਦਾ, ਖਾਸ ਤੌਰ 'ਤੇ ਸਾਡੇ ਮੁੱਖ ਮਹਿਮਾਨਾਂ ਦਾ ਬਹੁਤ ਬਹੁਤ ਧੰਨਵਾਦ ਹਾਂ, ਜਿਨ੍ਹਾਂ ਨੇ ਸਾਡੇ ਆਣ ਕੇ ਇੱਥੇ ਆਪਣਾ ਕੀਮਤੀ ਸਮਾਂ ਸਾਨੂੰ ਦਿੱਤਾ। ਅਤੇ ਮੇਰੀ ਸਾਰਿਆਂ ਨੂੰ ਇਹੀ ਬੇਨਤੀ ਆ ਵੀ ਜਿਹੜੀ ਆਪਣੀ ਪੱਤਰਕਾਰੀ ਆ, ਉਹ ਸਾਰੀ ਇਮਾਨਦਾਰੀ ਨਾਲ ਸਾਫ਼ ਸੁਥਰੀ ਕਰੋ। ਇਹੀ ਵਿਸ਼ਵਾਸ ਅਸੀਂ ਆਪਣੇ ਜਿੰਨੇ ਵੀ ਮੁੱਖ ਮਹਿਮਾਨ ਉਹਨਾਂ ਨੂੰ ਵੀ ਦਵਾਇਆ। ਅਤੇ ਦੂਸਰੀ, ਅੱਜ ਕੱਲ੍ਹ ਜਿਹੜਾ ਜੋ ਕਰੋਨਾ ਮਹਾਂਮਾਰੀ ਦੇ ਬਾਰੇ ਚੱਲਦੀ ਹੈ, ਇਹ ਤੋਂ ਸਾਰਿਆਂ ਨੂੰ ਜਿੰਨਾ ਹੋ ਸਕਦਾ, ਸਰਕਾਰ ਤਾਂ ਆਪਣੇ ਲੈਵਲ 'ਤੇ ਕੰਮ ਕਰਦੀ ਹੈ ਅਤੇ ਆਪਾਂ ਨੂੰ ਵੀ ਜਿਹੜੀ ਆਪਣੇ ਫਰਜ਼ ਸਮਝਦੇ ਹੋਏ ਲੋਕਾਂ ਨੂੰ ਜਾਗਰੂਕ ਕਰਨਾ ਚਾਹੀਦਾ ਹੈ।
ਇਹ ਪ੍ਰੈਸ ਕਲੱਬ ਦੀ ਜੋ ਮੀਟਿੰਗ ਹੋਈ ਆ, ਪ੍ਰੈਸ ਕਲੱਬ ਵੱਲੋਂ ਇੱਕ I card ਅਤੇ ਸਟਿੱਕਰ ਵੰਡੇ ਗਏ ਨੇ, ਤੁਹਾਨੂੰ ਕਿਸ ਤਰ੍ਹਾਂ ਦਾ ਲੱਗਾ ਇੱਥੇ?
ਇਹ ਸਾਨੂੰ ਪੱਤਰਕਾਰ ਜਿਹੜੀ ਪ੍ਰੈਸ ਦਾ ਕਲੱਬ ਦਾ ਨਾ ਸਾਨੂੰ ਬਹੁਤ ਵਧੀਆ ਲੱਗਾ। ਇੱਕ ਇਹਨਾਂ ਨੇ ਇਹ ਇੱਕ ਜਿਹੜੀ ਆ ਇਹ ਕਰੋਨਾ 'ਤੇ ਜਿੰਨਾ ਵੀ ਇਹਨਾਂ ਨੇ ਖਬਰ ਕਵਰੇਜ ਕੀਤੀ ਆ, ਬਹੁਤ ਵਧੀਆ ਕੰਮ ਕੀਤਾ। ਪੱਤਰਕਾਰੀ ਇੱਕ ਇੱਕ ਥੰਮ੍ਹ ਆ ਇਹ ਜਿਹੜਾ ਕਿ ਆਪਣੇ ਖਬਰਾਂ ਨੂੰ ਹਰੇਕ ਬੰਦੇ ਤੱਕ ਪਹੁੰਚਾਉਣਾ। ਬਸ ਮਿਹਰਬਾਨੀ।
ਅ, ਪ੍ਰਧਾਨ ਜੀ ਵੀ ਸਾਡੇ ਨਾਲ ਮੌਜੂਦ ਨੇ, ਦੋ ਸ਼ਬਦ ਇਹਨਾਂ ਦੇ ਵੀ। ਹਾਂ ਹਾਂਜੀ, ਅਸ਼ੋਕ ਪੁਰੀ ਜੀ।
ਅੱਜ ਦੀ ਮੀਟਿੰਗ ਦੇ ਵਿੱਚ ਮੁੱਖ ਮਹਿਮਾਨ ਜਿਹੜੇ ਆਪਣੇ ਦੂਆ ਸਾਹਿਬ, ਮੋਨੂ ਜੀ ਔਰ ਧੀਮਾਨ ਸਾਹਿਬ ਔਰ ਰਜੀਸ਼ ਟੱਕਰ ਜੀ ਪਹੁੰਚੇ ਆ ਔਰ ਗਊਸ਼ਾਲਾ ਦੇ ਪ੍ਰਧਾਨ ਰਾਜ ਕੁਮਾਰ ਸ਼ਰਮਾ ਜੀ ਪਹੁੰਚੇ ਆ। ਮੈਂ ਉਹਨਾਂ ਦਾ ਔਰ ਸਾਰੇ ਪੱਤਰਕਾਰ ਭਾਈਚਾਰੇ ਦਾ ਜੀ ਆਇਆਂ ਜੀ ਆਇਆਂ ਕਹਿੰਦਾ। ਧੰਨਵਾਦ।
ਵਧੀਆ ਜੋ ਇਹ ਮੀਟਿੰਗ ਹੋਈ ਆ, ਇਹ ਕ੍ਰਿਸ਼ਨਾ ਅ, ਬੇਕਰੀ ਔਰ ਕ੍ਰਿਸ਼ਨਾ ਰੈਸਟੋਰੈਂਟ ਦੇ ਵਿੱਚ, ਅ, ਜਿਨ੍ਹਾਂ ਨੇ ਇੱਥੇ ਬਹੁਤ ਵਧੀਆ ਸਾਡਾ ਸਾਥ ਦਿੱਤਾ ਪ੍ਰੈਸ ਕਲੱਬ ਦਾ। ਕੈਮਰਾਮੈਨ ਸੁਮਿਤ ਢਿੰਗੜਾ ਦੇ ਨਾਲ ਸੁਸ਼ੀਲ ਢਿੰਗੜਾ, ਏਕਤਾ ਲਹਿਰ ਨਿਊਜ਼, ਨਕੋਦਰ।